aam aadmi party ਦੇ ਵਿਧਾਇਕਾਂ ਦੇ ਵਿਗੜੇ ਬੋਲ। ਕੋਈ ਤੇ ਕਹਿੰਦਾ ਮੈਂ ਲਫੇੜੇ ਮਾਰ ਦੂੰ, ਕੋਈ ਵੀਸੀ ਨੂੰ ਕਹਿ ਦਿੰਦਾ ਵੀ ਇਹ ਗੱਦੇ ਤੇ ਸੋ ਜਾ, ਕੋਈ ਕਹਿੰਦਾ ਜੀ 10ਵੀਂ ਪਾਸ ਮੇਰੇ ਤੋਂ ਸਵਾਲ ਨਾ ਪੁੱਛੇ। ਹੁਣ ਇੱਕ ਕਹਿੰਦਾ ਜੀ ਕਾਂਗਰਸੀਓ ਤੁਹਾਡੀ ਉਂਗਲੀਆਂ ਵੀ ਤੋੜਦਾ, ਤੁਹਾਡੀ ਅੱਖਾਂ ਵੀ ਬਾਹਰ ਕੱਢ ਦੂੰਗਾ। ਇਹ ਜਿਹੜੇ ਵਿਧਾਇਕ ਸਾਹਿਬ ਨੇ, ਕੀ ਇਹ ਆਪਣੇ ਨੂੰ ਰੱਬ ਸਮਝਣ ਲੱਗੇ ਨੇ?
ਨਹੀਂ, ਰੱਬ ਤੇ ਇਦਾਂ ਦਾ ਨਹੀਂ ਕਰਦੇ ਹੈਗੇ, ਰੱਬ ਤੇ ਨਹੀਂ ਇਦਾਂ ਦਾ ਕਰਦੇ ਹੈਗੇ, ਪਰ ਜਿਹੜੇ ਜਲਾਦ ਹੁੰਦੇ ਨਾ ਜਾਂ ਜਿਹੜੇ ਜਮਦੂਤ ਹੁੰਦੇ ਉਹ ਕਰ ਸਕਦੇ ਹੈਗੇ ਨੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਸਵਾਲ ਹੈ ਕਿ ਜਿਹੜੇ MLA ਨੇ ਫਿਲਹਾਲ, ਕਿਉਂਕਿ aam aadmi party ਦੇ ਚਰਚਾ ਦੇ ਵਿੱਚ ਨੇ ਬੋਲਬਾਣੀ ਕਰਕੇ, ਵੈਸੇ ਤੇ ਇੰਜੀਨੀਅਰ ਨੇ ਮਨਵਿੰਦਰ ਸਿੰਘ ਸਾਹਿਬ ਗਿਆਸਪੁਰਾ ਸਾਹਿਬ, ਬੜੇ ਪੰਥਕ ਕਰਦੇ ਨੇ, ਬੜਾ ਕੰਮ ਕਰਦੇ ਹੈਗੇ ਨੇ, ਪਰ ਬੋਲਬਾਣੀ ਠੀਕ ਹੈ ਨਾ ਉਹਨਾਂ ਨੂੰ। ਅੱਜ ਕੱਲ੍ਹ TRP ਦਾ ਜ਼ਮਾਨਾ ਵੀ ਯਾਰ, ਮੈਨੂੰ ਲੱਗਦਾ ਮਨਵਿੰਦਰ ਸਿੰਘ ਨੂੰ ਹੁਣਾਂ ਨੂੰ ਲੱਗਦਾ ਨਾ ਯਾਰ ਸਾਰੀ TRP ਤੇ ਇੱਕ ਪਾਸੇ ਸੰਗਰੂਰ ਵਾਲੀ ਨਰਿੰਦਰ ਕੌਰ ਭਰਾਜ ਲੈ ਗਈ ਆ, ਦੂਜੇ ਪਾਸੇ ਡਾਕਟਰ ਚਰਨਜੀਤ ਸਿੰਘ ਚੰਨੀ ਰਹਿ ਗਿਆ, ਕਿਤੇ ਮੈਂ ਕਿਉਂ ਪਿੱਛੇ ਰਹਿ ਗਿਆ। ਉਹ ਕਹਿੰਦਾ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਇਕੱਲੀ। ਹੋ ਸਕਦਾ ਕਿ ਮਨਵਿੰਦਰ ਗਿਆਸਪੁਰੇ ਤੋਂ ਬਾਅਦ ਕਿਸੇ ਹੋਰ ਦਾ ਕੱਲ੍ਹ ਪਰਸੋਂ ਹੋਰ ਖਬਰ ਆਪਾਂ ਨੂੰ ਕਰਨੀ ਪਵੇ ਅੱਗੇ। ਇਹ ਨਹੀਂ ਹੋਣਾ ਚਾਹੀਦਾ ਯਾਰ, MLA ਹੋ ਯਾਰ ਤੁਸੀਂ, ਇਹ ਭਾਸ਼ਾ ਨਹੀਂ ਹੈ ਤੁਹਾਡੀ ਯਾਰ, ਇਹ ਸਭ ਇੱਕ ਨਹੀਂ ਭਾਸ਼ਾ, ਇਹ ਭਾਸ਼ਾ ਹੀ ਜਿਹੜੀ ਕਿਸੇ ਚੁਣੇ ਹੋਏ ਨੁਮਾਇੰਦੇ ਦੀ ਨਹੀਂ ਹੋਣੀ ਚਾਹੀਦੀ, ਚਾਹੇ ਉਹ ਸਰਪੰਚ ਹੈ, ਚਾਹੇ ਪੰਚ ਹੈ, ਚਾਹੇ MLA, ਚਾਹੇ ਮੰਤਰੀ, ਉਹਦੀ ਭਾਸ਼ਾ ਨਹੀਂ ਹੋਣੀ ਚਾਹੀਦੀ। ਇੱਕ ਹੁੰਦੀ ਹੈ ਬਦਮਾਸ਼ਾਂ ਦੀ ਭਾਸ਼ਾ, ਗੈਰ ਸਮਾਜਿਕ ਅਨਸਰਾਂ ਦੀ ਭਾਸ਼ਾ, ਗੈਂਗਸਟਰਾਂ ਦੀ ਭਾਸ਼ਾ, ਇੱਕ ਚੁਣੇ ਹੋਏ ਨੁਮਾਇੰਦੇ ਦੀ ਭਾਸ਼ਾ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਆ। ਹੁਣ ਕੀ ਕਹਿ ਰਹੇ ਨੇ, ਮੈਨੂੰ ਲੱਗਦਾ ਕਿ ਇਵੇਂ ਲੱਗਦਾ ਕਿ ਫਿਲਮ ਦਾ ਡਾਇਲੌਗ ਆ ਹੁੰਦਾ ਨਾ, ਫਿਲਮ ਦੇ ਵਿੱਚ ਬੋਲਦੇ ਨਾ ਕਿ ਜੇ ਸਾਡੇ ਕਿਸੇ ਬੰਦੇ ਦੇ ਵੱਲ ਤੁਸੀਂ ਉਂਗਲ ਕੀਤੀ ਅਸੀਂ ਉਂਗਲਾਂ ਵੱਢ ਦਾਂਗੇ, ਅੱਖਾਂ ਕੱਢੀਆਂ ਤੇ ਅਸੀਂ ਅੱਖਾਂ ਕੱਢ ਦਾਂਗੇ। ਵੀ ਇਹਨੂੰ ਪੁੱਛੇ ਗਿਆਸਪੁਰਾ ਸਾਹਿਬ ਨੂੰ, ਕਿੰਨੇ ਕਿ ਤੁਸੀਂ ਕੱਢੀਆਂ ਅੱਖਾਂ? ਅੱਖਾਂ ਕੱਢਣ ਦੀ ਜੁਰਤ ਹੈਗੀ ਆ, ਹਿੰਮਤ ਹੈਗੀ ਆ? ਅਦਾਲਤਾਂ ਬੈਠੀਆਂ ਨੇ, ਕਾਨੂੰਨ ਆ ਯਾਰ, ਤੁਸੀਂ ਤੇ ਕਾਨੂੰਨ ਬਣਾਉਣ ਵਾਲੇ ਲੋਕ ਹੋ, ਕਾਨੂੰਨ ਤੋੜਨ ਵਾਲੇ, ਕਾਨੂੰਨ ਭੰਗ ਕਰਨ ਵਾਲੇ ਲੋਕ ਨਹੀਂ ਆ। ਇਹ ਲਹਿਜ਼ਾ ਨਹੀਂ ਆ। ਇਹਦਾ ਮਤਲਬ ਕੀ ਤੁਹਾਨੂੰ ਵੋਟਾਂ ਪਾ ਦੇਣਗੇ ਲੋਕੀ? ਵੀ ਤੁਹਾਨੂੰ ਲੱਗਦਾ ਕਿ ਮੈਂ ਆਪਣੇ ਵਰਕਰਾਂ ਦੇ ਵਿੱਚ ਜੋਸ਼ ਭਰਤਾ, ਬੱਲੇ ਬੱਲੇ ਲੋਕੀ ਕਹਿਣ ਪਾਇਲ ਦੇ ਯਾਰ MLA ਤੇ ਇਦਾਂ ਦਾ ਚਾਹੀਦਾ ਵੀ ਜਿਹੜਾ ਦੇਖੋ ਕਹਿੰਦਾ ਅੱਖਾਂ 'ਚ ਅੱਖਾਂ ਪਾ ਕੇ ਅੱਖਾਂ ਕੱਢ ਦਿਆਂਗੇ, ਉਂਗਲਾਂ ਵੱਢ ਦਿਆਂਗੇ। ਇਹ ਫੈਂਸ ਆ, ਇਹ ਸ਼ਰੇਆਮ ਫੈਂਸ ਆ, ਕਿਸੇ ਨੂੰ ਧਮਕੀ ਦੇਣਾ, ਉਂਗਲਾਂ ਵੱਢਣੀਆਂ, ਮਤਲਬ ਇਹ ਫੈਂਸ ਆ, ਇਹ MLA ਨੂੰ ਸ਼ੋਭਾ ਨਹੀਂ ਦਿੰਦਾ। ਹੁਣ ਉਧਰ ਨਰਿੰਦਰ ਕੌਰ ਭਰਾਜ ਦਾ ਰੌਲਾ ਪੈ ਗਿਆ।
ਉਹ ਕੀ ਕਹਿੰਦੇ ਜੀ?
ਨਰਿੰਦਰ ਕੌਰ ਭਰਾਜ ਤੇ ਇਲਜ਼ਾਮ ਲੱਗੇ ਨੇ, ਪਹਿਲਾਂ ਤੋਂ 35 ਲੱਖ ਵਾਲਾ ਮਸਲਾ ਪੰਜਾਬ ਸਰਕਾਰ ਨੇ ਦੱਬ ਲਿਆ ਜੇ ਕਿਤੇ ਆਪੋਜੀਸ਼ਨ ਪਾਰਟੀ ਦਾ ਹੁੰਦਾ ਤਾਂ ਸ਼ਾਇਦ ਪਰਚਾ ਦਰਜ ਕਰਕੇ ਜੇਲ੍ਹ 'ਚ ਸੁੱਟਿਆ ਹੁੰਦਾ।
ਜੀ।
ਹੁਣ ਨਰਿੰਦਰ ਕੌਰ ਭਰਾਜ ਦੇ ਵਕੀਲਾਂ ਦਾ ਪੈ ਗਿਆ ਪੇਚਾ, ਵਕੀਲਾਂ, ਕਿਉਂਕਿ ਇਹ ਲਾਅ ਗ੍ਰੈਜੂਏਟ ਨਰਿੰਦਰ ਕੌਰ ਭਰਾਜ ਪਟਿਆਲਾ ਪੰਜਾਬੀ ਯੂਨੀਵਰਸਿਟੀ ਨਾਲ ਵਕੀਲ ਦੀ ਪੜ੍ਹਾਈ ਵੀ ਕੀਤੀ, ਵਕਾਲਤ ਵੀ ਕੀਤੀ ਆ। ਵਕਾਲਤ ਕਰਨ ਤੋਂ ਬਾਅਦ ਤੁਹਾਨੂੰ ਲਾਇਸੈਂਸ ਮਿਲ ਜਾਂਦਾ ਬਾਰ ਐਸੋਸੀਏਸ਼ਨ ਤੋਂ ਹੀ ਮੈਂਬਰ, ਜਿਹੜੀ ਸੰਗਰੂਰ ਦੀ ਡਿਸਟ੍ਰਿਕਟ ਬਾਰ ਐਸੋ। ਅੱਜ ਉਹਨਾਂ ਨੇ ਇਹਦੇ ਖਿਲਾਫ ਮਤਾ ਹੀ ਪਾਸ ਕੀਤਾ, ਮਤਾ ਪਾਸ ਕੀਤਾ ਕਿ ਇਹ ਸਾਡੀ ਬਾਰ ਐਸੋਸੀਏਸ਼ਨ ਦੀ ਮੈਂਬਰ ਨਹੀਂ ਆ।
ਕਿਉਂ?
ਵਧੀਕੀ ਹੋਈ ਹੈ ਨਾ, ਧੱਕਾ, ਕਹਿੰਦੇ ਇੱਕ ਵਕੀਲ ਦੇ ਹੀ ਘਰ ਦਾ ਰੌਲਾ ਆ। ਅੱਜ ਉਹਦੇ 'ਚ ਰੈਜੂਲੇਸ਼ਨ ਕਾਫੀ ਵੱਡੇ ਚੌੜਾ ਪਾਸ ਕੀਤਾ ਗਿਆ, ਜਿਹਦੇ ਮੋਟੇ ਰੂਪ ਦੇ ਵਿੱਚ ਉਹਨਾਂ ਕਿਹਾ ਕਿ ਇੱਕ ਤੇ ਸਾਡਾ ਧਰਨਾ ਜਿਹੜਾ ਵਾ ਉਹ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ ਤੇ ਜਦ ਤੱਕ ਐਸਐਸਪੀ ਇਲਾਕੇ ਦੇ ਐਸਐਚਓ ਨੂੰ ਸਸਪੈਂਡ ਨਾ ਕਰੇ। ਹੁਣ ਕੀ ਹੈ, ਕਹਿੰਦੇ ਸੰਗਰੂਰ ਦੀ ਐਮਐਲਏ ਕੋਲ ਨਰਿੰਦਰ ਕੌਰ ਭਰਾਜ ਦੀ ਸੰਗਰੂਰ ਕੋਰਟ ਬਾਰ ਐਸੋਸੀਏਸ਼ਨ ਨੇ ਮੈਂਬਰਸ਼ਿਪ ਰੱਦ ਕਰ ਦਿੱਤੀ ਹੈ। ਜ਼ਿਕਰਯੋਗ ਹੈ ਕਿ ਸੰਗਰੂਰ ਦੀ MLA ਨਰਿੰਦਰ ਕੌਰ ਭਰਾਜ ਵਕੀਲ ਵੀ ਆ ਤੇ ਸੰਗਰੂਰ ਬਾਰ ਐਸੋਸੀਏਸ਼ਨ ਦੀ ਮੈਂਬਰ ਵੀ ਆ। ਡਿਸਟ੍ਰਿਕਟ ਸੰਗਰੂਰ ਬਾਰ ਐਸੋਸੀਏਸ਼ਨ ਦੀ ਮੀਟਿੰਗ ਵਿੱਚ ਫੈਸਲਾ ਲਿਆ ਗਿਆ ਕਿ ਸੁਖਜਿੰਦਰ ਸਿੰਘ ਢੀਂਡਸਾ ਦੀ ਪ੍ਰਧਾਨਗੀ ਹੇਠ ਮੀਟਿੰਗ ਹੋਈ ਆ। ਮੀਟਿੰਗ ਵਿੱਚ ਕਿਹਾ ਗਿਆ ਕਿ ਪੂਰਨ ਰੂਪ ਵਿੱਚ ਸਹਿਮਤੀ ਤਹਿਤ ਕਿ MLA Narinder Kaur Bharaj ਦੀ ਮੁੱਢਲੀ ਮੈਂਬਰਸ਼ਿਪ ਨੂੰ ਬਰਖਾਸਤ ਕੀਤਾ ਗਿਆ ਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਬਾਰ ਵਿੱਚ ਦਖਲਅੰਦਾਜ਼ੀ ਤੇ ਉਹਨਾਂ ਦੀ ਰੋਕ ਲਗਾ ਦਿੱਤੀ ਗਈ ਹੈ। ਤੇ ਰੋਕ ਇਸ ਕਾਰਨ ਲਗਾਈ ਗਈ ਕਿ ਉਹਨਾਂ ਨੇ ਸਥਾਨਕ ਪ੍ਰਸ਼ਾਸਨ ਦਾ ਗਲਤ ਇਸਤੇਮਾਲ ਕਰਕੇ ਬਾਰ ਦੇ ਮੈਂਬਰ ਖਿਲਾਫ, ਇੱਕ ਵਕੀਲ ਦੇ ਖਿਲਾਫ ਹੀ ਧੱਕਾ ਕੀਤਾ। ਰੈਗੂਲੇਸ਼ਨ ਦੀ ਪਹਿਲੀ ਕੜੀ ਵਿੱਚ ਸੰਪੂਰਨ ਤੌਰ ਤੇ ਸਾਰੇ ਵਕੀਲਾਂ ਦੀ ਸਹਿਮਤੀ ਤਹਿਤ ਨਰਿੰਦਰ ਕੌਰ ਭਰਾਜ ਦੀ ਮੈਂਬਰਸ਼ਿਪ ਤੁਰੰਤ ਪ੍ਰਭਾਵ ਤੋਂ ਰੱਦ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੂੰ ਬਾਰ ਦੇ ਕਿਸੇ ਵੀ ਫੰਕਸ਼ਨ ਜਾਂ ਇਵੈਂਟ ਵਿੱਚ ਇਨਵਾਈਟ ਨਹੀਂ ਕੀਤਾ ਜਾਵੇਗਾ ਜਦੋਂ ਤੱਕ ਉਹ ਲਿਖਤੀ ਅਤੇ ਅਨਕੰਡੀਸ਼ਨਲ ਮਾਫੀ ਨਹੀਂ ਮੰਗਦੇ। ਦੂਸਰੀ ਸ਼ਰਤ ਇਹ ਵੀ ਲਿਖਿਆ ਗਿਆ ਕਿ ਐਸਐਸਪੀ ਨੂੰ ਮੰਗ ਕੀਤੀ ਕਿ ਸੰਗਰੂਰ ਸਿਟੀ ਦੇ ਐਸਐਚਓ ਦਾ ਤੁਰੰਤ ਤਬਾਦਲਾ ਕੀਤਾ ਜਾਵੇ, ਕਿਉਂਕਿ ਉਹ ਰਾਜਨੀਤਿਕ ਦਬਾਅ ਦੇ ਤਹਿਤ ਕੰਮ ਕਰ ਰਿਹਾ ਤੇ ਕੋਰਟ ਦੇ ਆਰਡਰਾਂ ਨੂੰ ਨਹੀਂ ਮੰਨ ਰਿਹਾ। ਹੁਣ ਨਰਿੰਦਰ ਕੌਰ ਭਰਾਜ ਦੀ ਵੀ ਇੱਕ ਵਾਇਰਲ ਹੋਰ ਵੀਡੀਓ, ਕਹਿੰਦੀ ਮੈਨੂੰ ਪਤਾ ਹੈਗਾ ਕਿ ਮੈਂਬਰ ਕਿਵੇਂ ਬਣਨਾ ਹੈਗਾ ਨਾ।
ਅੱਛਾ।
ਹਾਂ, ਉਹ ਕਹਿ ਕਿਉਂਕਿ ਲਾਅ। ਹੁਣ ਸਵਾਲ ਹੈ ਕਿ ਜਦੋਂ ਇਦਾਂ ਦੇ ਚੁਣੇ ਹੋਏ ਨੁਮਾਇੰਦੇ ਧੱਕੇਸ਼ਾਹੀ ਕਰ, ਇੱਕ ਆਪਣੇ ਵਕੀਲ ਨਾਲ ਹੀ ਧੱਕਾ ਕਰ ਗਏ। ਹੁਣ ਉਹ ਜਿਹੜੇ ਚਰਚਾ ਗਿਆ ਕਿ ਤੁਸੀਂ ਤਾਂ ਕੋਲ ਲਗਾਤਾਰ 4 ਦਿਨ ਪਹਿਲਾਂ ਅਨਮੋਲ ਗਗਨ ਮਾਨ ਹੋਣੀ ਕਹਿ ਰਹੇ ਕਿ ਮੀਟਿੰਗ ਦੇ ਵਿੱਚ ਵੀ ਟੈਲੀਫੋਨ ਤੇ ਸਾਰਿਆਂ ਨੂੰ ਸੁਣਾ ਰਹੇ ਜਿਹੜੇ ਧਰਨੇ ਦੇ ਰਹੇ ਵੀ ਤੁਸੀਂ ਕੀ ਕੰਜਰ ਕਲੇਸ਼ ਕੀਤਾ। ਫਿਰ ਖਰੜ ਦੇ ਵਿੱਚ ਡਾਕਟਰ ਚਰਨਜੀਤ ਸਿੰਘ ਚੰਨੀ ਹੋਣਾਂ ਨੇ ਚੰਨ ਚਾੜ੍ਹ ਦਿੱਤੇ, ਅੱਜ ਇੰਜੀਨੀਅਰ ਮਨਵਿੰਦਰ ਸਿੰਘ ਗਿਆਸਪੁਰਾ ਨੇ ਚੰਦ ਚਾੜ੍ਹ ਦਿੱਤੇ ਹੈਗੇ ਨੇ ਤੇ ਨਰਿੰਦਰ ਕੌਰ ਭਰਾਜ ਨੂੰ ਵਕੀਲਾਂ ਨੇ ਆਪਣੇ ਛੇਕਤਾ ਮੋਟੇ, ਉਹਨਾਂ ਨੇ ਆਪਣੇ ਭਾਈਚਾਰੇ ਚੋਂ ਨਰਿੰਦਰ ਕੌਰ ਭਰਾਜ ਨੂੰ ਛੇਕਤਾ। ਇਦਾਂ ਦੇ ਬਹੁਤ ਸਾਰੇ aam aadmi party ਦੇ ਹੋਰ ਵੀ MLA ਜਿਹੜੇ ਵਿਵਾਦਾਂ ਵਿੱਚ ਰਹੇ ਨੇ। ਤੇ ਕੀ aam aadmi party ਦੇ ਸੁਪਰੀਮੋ arvind kejriwal, ਮੁੱਖ ਮੰਤਰੀ bhagwant mann, ਪਾਰਟੀ ਮਾਮਲੇ ਦੇ ਇੰਚਾਰਜ ਮਨੀਸ਼ ਸਿਸੋਦੀਆ ਜਾਂ ਸੂਬਾ ਪ੍ਰਧਾਨ ਅਮਨ ਅਰੋੜਾ, ਇਹ ਆਪਣੇ MLA ਨੂੰ ਸਮਝਾਉਣਗੇ ਕਿ ਆਖਿਰ ਤੁਸੀਂ ਕਰ ਕੀ ਰਹੇ ਹੋ, ਤੁਸੀਂ 2027 ਚ ਇਲੈਕਸ਼ਨ ਲੜਨੀ ਕਿ ਨਹੀਂ ਲੜਨੀ, ਪਤਾ ਨਹੀਂ ਅਫੜਾ ਤਫੜੀ ਮਚੀ ਪਈ ਆ। ਸਰਕਾਰ ਵੀ ਘਬਰਾਹਟ ਦੇ ਵਿੱਚ ਆ, ਡਿਪਰੈਸ਼ਨ ਦੇ ਵਿੱਚ ਆ, ਫਰਸਟ੍ਰੇਸ਼ਨ ਦੇ ਵਿੱਚ ਆ, ਤੇ MLA ਵੀ। ਜਾਂ ਤੇ ਕਹਿੰਦੇ ਕਿ ਹੁਣ ਕਈਆਂ ਨੂੰ ਇਹ ਪਤਾ ਲੱਗਿਆ ਸਾਨੂੰ ਗਾਂਹ arvind kejriwal ਨੇ ਟਿਕਟ ਨਹੀਂ ਦੇਣੀ, ਜੋ ਕਰਨਾ ਕਰ ਲਓ, ਜੋ ਲੋਕਾਂ ਨੇ ਸਾਡਾ ਵਿਗਾੜਨਾ ਵਿਗਾੜ ਲਓ, ਅਸੀਂ ਤਾਂ 5 ਸਾਲ MLA ਹਾਂ, ਕੋਈ ਮਾਈ ਦਾ ਲਾਲ ਸਾਨੂੰ ਹਟਾਉਣ ਵਾਲਾ ਨਹੀਂ ਆ। ਹੁਣ ਪੁਲਿਸ ਸਾਡੇ ਅੰਡਰ ਕੰਮ ਆ, ਜਿਹਦੇ ਖਿਲਾਫ ਮਰਜ਼ੀ ਪਰਚਾ ਦਰਜ ਕਰ ਲਓ, ਜਿਹਦੇ ਮਰਜ਼ੀ ਧੱਕਾ ਕਰ ਲਓ, ਹਨਾ, ਵੀ ਸਾਡਾ ਧੱਕਾ ਚੱਲਦਾ, ਹਨਾ। ਉਹ ਜਿਹੜੀਆਂ ਚੀਜ਼ਾਂ ਲੋਕੀ ਬਰਦਾਸ਼ਤ ਨਹੀਂ ਕਰਨਗੇ। ਇਹ ਜਿਹੜਾ ਸਾਰੇ ਜਿਹੜੇ MLA ਬਹੁਤ ਸਾਰੇ ਕਈ ਚੰਗੇ ਵੀ ਬੜੇ ਨੇ, ਪਰ ਜਿਹੜੇ ਵਿਵਾਦਿਤ ਨੇ, ਜਿਹੜੇ ਧੌਣ ਦੇ ਵਿੱਚ ਕਿੱਲਾ ਲਈ ਫਿਰਦੇ ਨੇ ਜਾਂ ਸਰੀਆ ਫਸਾਈ ਫਿਰਦੇ ਨੇ ਇਹ ਲੋਕ, ਇਹ ਪੰਜਾਬੀ ਆ। ਪੰਜਾਬੀਆਂ ਨੇ ਮੁਗਲ ਕਾਲ ਤੋਂ ਲੈ ਕੇ ਤੇ ਹੁਣ ਤੱਕ ਧੌਣ ਚੋਂ ਕਿੱਲਾ ਹੀ ਕੱਢਿਆ ਹੈਗਾ, ਧੌਣ ਚੋਂ ਸਰੀਆ ਕੱਢਿਆ ਹੈਗਾ। ਇਸ ਕਰਕੇ ਪਬਲਿਕ ਨੁਮਾਇੰਦੇ ਜਿਹੜੇ ਨੇ ਉਹ ਤਾਂ ਸਾਰਿਆਂ ਦੇ ਸਾਂਝੇ ਹੁੰਦੇ ਨੇ, ਚਾਹੇ ਕਿਸੇ ਨੇ ਵੋਟ ਪਾਈ ਜਾਂ ਨਹੀਂ ਪਾਈ ਉਹ ਸਾਰਿਆਂ ਦੇ ਸਾਂਝੇ ਨੇ, ਤੇ ਤੁਸੀਂ ਉਹਨਾਂ ਦੀ ਇੱਜ਼ਤ ਕਰੋ।
ਜੀ,
ਪਰ ਇਹ ਜਿਹੜਾ aam aadmi party ਕਰ ਰਹੀ ਨਾ, ਇਸ ਤੋਂ ਸਪਸ਼ਟ ਹੋ ਗਿਆ ਕਿ ਸਰਕਾਰਾਂ ਜਿਹੜਾ ਵਾ ਇਹ ਮਾਫੀਆ ਹੀ ਚਲਾਉਂਦੀਆਂ ਹੈਗੀਆਂ ਨੇ। ਉਹ ਮਾਫੀਆ ਅਕਾਲੀਆਂ ਵੇਲੇ, ਉਹ ਮਾਫੀਆ ਕਾਂਗਰਸ ਵਾਲੇ, ਉਹ ਮਾਫੀਆ ਇਹਨਾਂ ਵੇਲੇ ਆ ਗਿਆ। ਇਹਨਾਂ ਵੀ ਸਭ ਤੋਂ ਪਹਿਲਾਂ ਆਉਂਦਿਆਂ ਕਿਹੜੀ ਲੁੱਟਮਾਰ ਕੀਤੀ ਹੈਗੀ ਆ? ਟਰੱਕ ਯੂਨੀਅਨ ਤੇ, ਉਹਨਾਂ ਤੇ ਕੀਤੀ ਵੀ ਉਹ ਕਬਜ਼ੇ ਕਰ ਲਓ, ਪੈਸੇ ਬੜੇ ਨੇ ਬਣਦੇ ਹੈਗੇ ਨੇ। ਫਿਰ ਹੌਲੀ ਹੌਲੀ ਆਪਣੇ ਹਿਸਾਬ ਨਾਲ SHO, ਆਪਣੇ ਹਿਸਾਬ ਨਾਲ DSP, ਆਪਣੇ ਹਿਸਾਬ ਨਾਲ BDPO, ਆਪਣੇ ਹਿਸਾਬ ਨਾਲ ਤਹਿਸੀਲਦਾਰ, ਫਿਰ ਆਪਣੇ ਹਿਸਾਬ ਨਾਲ ਕਿ ਸੱਟਾ ਖੜਾਈ ਜਾ ਰਹੇ ਹੈਗੇ ਨੇ। ਪੁਲਿਸ ਵਾਲਿਆਂ ਨਾਲ ਮਿਲ ਕੇ, ਪੁਲਿਸ ਵੀ ਮਿਲੀ ਹੈ। ਤਾਂ ਹੀ ਤਾਂ ਪੰਜਾਬ ਲੁੱਟਿਆ ਜਾ ਰਿਹਾ ਨਾ, ਤਾਂ ਹੀ ਤਾਂ ਪੰਜਾਬ ਬਰਬਾਦ ਹੋ ਰਿਹਾ ਹੈਗਾ। ਪਰ ਆਹ ਜਿਹੜੇ MLAs ਦੀ ਬੋਲ ਬਾਣੀ ਆ, ਮਾਫੀ ਵੀ ਨਹੀਂ ਮੰਗਦੇ, ਕਿਉਂਕਿ ਧੌਣ 'ਚ ਸਰੀਆ ਨਾ, ਅਗਲੇ ਤੋਂ ਸਾਡਾ ਕੀ ਵਿਗਾੜ ਲਓ, ਜਿੱਧਰ ਵੋਟਾਂ ਪਈਆਂ ਹੱਥ ਹੀ ਜੋੜਨੇ, ਹੱਥ ਜੋੜਾਂਗੇ। ਅੱਜ ਤੇ ਕਹਿੰਦੇ ਜੇ ਮਾਫੀ ਮੰਗ ਲਈ ਸਾਡੀ ਇੱਜ਼ਤ ਸ਼ਾਨ 'ਚ ਫਰਕ ਪੈ ਜਾਊਗਾ, ਲੋਕੀ ਕਹਿਣਗੇ ਡਰ ਗਏ ਨੇ, ਝੁਕ ਗਏ। ਪਰ ਇਹ ਜਿਹੜਾ ਇਸ ਨਜ਼ਰੀਆ ਨਾ, ਇਹ ਬਹੁਤ ਮਾੜਾ ਹੈਗਾ। ਸਰਕਾਰ ਨੂੰ ਚਾਹੀਦਾ ਹੈਗਾ ਕਿ ਇਹੋ ਜਿਹੇ ਜਿਹੜੇ ਤੁਹਾਡੇ MLAs ਨੇ, ਪਾਰਟੀ ਨੂੰ ਚਾਹੀਦਾ ਹੈਗਾ ਉਹਨਾਂ ਦਾ ਕੋਈ ਓਰੀਐਂਟੇਸ਼ਨ ਕੈਂਪ ਲਗਾਓ, ਬੋਲਣ ਦਾ ਸਲੀਕਾ ਸਿਖਾਓ ਕਿ ਕਿਵੇਂ ਆ। ਤੇ ਜੇ ਤੁਹਾਡੀ ਇਹ ਵਾਲੇ ਆਕੜ ਆ ਜਾਂ ਹੰਕਾਰ ਆ, ਤੇ ਹੰਕਾਰ ਤੇ ਇੱਥੇ ਸਿਕੰਦਰ ਦਾ ਵੀ ਨਹੀਂ ਰਿਹਾ, ਮੁਗਲਾਂ ਦਾ ਵੀ ਨਹੀਂ ਰਿਹਾ, ਅੰਗਰੇਜ਼ਾਂ ਦਾ ਵੀ ਨਹੀਂ ਰਿਹਾ, ਬਾਬਰਾਂ ਦਾ ਵੀ ਨਹੀਂ ਰਿਹਾ। ਇਸ ਕਰਕੇ ਇਹ MLAs ਨੂੰ ਚਾਹੀਦਾ ਹੈਗਾ ਯਾਰ, ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ, ਤੁਸੀਂ ਕਦੀ ਪਿੰਡਾਂ ਦੇ ਵਿੱਚ ਪੰਚ ਨਹੀਂ ਸੀ ਬਣੇ, ਸਰਪੰਚ ਨਹੀਂ, ਤੁਹਾਨੂੰ ਲੋਕੀ ਮੀਟਿੰਗਾਂ 'ਚ ਨਹੀਂ ਸੀ ਬੁਲਾਉਂਦੇ, ਤੇ ਤੁਸੀਂ ਅੱਜ ਵਿਧਾਨ ਸਭਾ 'ਚ ਪਹੁੰਚੇ ਹੋ, ਤੇ ਘੱਟੋ ਘੱਟ ਆਪਣਾ ਪਿੱਛਾ ਤੇ ਨਹੀਂ ਨਾ ਭੁੱਲਣਾ ਚਾਹੀਦਾ ਹੈਗਾ। ਇਹਨਾਂ ਨੇ ਬਹੁਤ ਸਾਰੇ ਨੇ ਆਪਣਾ ਪਿੱਛਾ ਭੁਲਾ ਲਿਆ ਹੈਗਾ, ਤੇ ਲੋਕੀ ਛੇਤੀ ਯਾਦ ਕਰਵਾ ਦਿੰਦੇ ਨੇ, ਲੋਕੀ ਫਿਰ ਛੇਤੀ ਨਾਨਕੇ ਦਾਦਕੇ ਚੇਤੇ ਕਰਵਾ ਲੈਂਦੇ ਹੈਗੇ ਨੇ। ਇਸ ਕਰਕੇ ਜਿਹੜੇ MLAs ਨੇ, ਕਈ ਦੇਖੋ 94 MLA ਨੇ ਇਹਨਾਂ ਕੋਲ, ਕਈਆਂ ਦਾ ਕਦੀ ਨਾਮ ਨਹੀਂ ਸੁਣਿਆ ਹੈਗਾ,
ਅਜੇ ਵੀ ਨਹੀਂ ਯਾਦ।
ਉਹ ਵਿਵਾਦਾਂ 'ਚ ਨਹੀਂ ਆਉਂਦੇ।
ਜੀ।
ਤੇ ਕਈਆਂ ਨੂੰ ਇਹ ਹੈ ਕਿ ਓਨਾ ਚਿਰ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ ਜਿੰਨਾ ਚਿਰ ਵਿਵਾਦਾਂ ਦੇ ਵਿੱਚ ਨਾ, ਕਿਉਂਕਿ ਉਹ ਲੋਕ ਕਹਿੰਦੇ ਯਾਰ ਅੱਛਾ ਸਾਡਾ MLA ਨਾ, ਕਈ ਨੂੰ ਸਵਾਦ ਆਉਂਦਾ, ਪਰ ਕਈ ਸਵਾਦ ਇਹ ਬਹੁਤ ਮਾੜਾ ਹੁੰਦਾ। ਇਸ ਕਰਕੇ MLA ਚਾਹੀਦਾ ਕਿ ਜੇ ਮੂੰਹੋਂ ਸ਼ਬਦ ਨਿਕਲ ਗਏ ਨੇ ਹਨਾ, ਉਹ ਮਾਫੀ ਮੰਗ ਲੈਣ ਵੀ ਸਾਡਾ ਇਹ ਨਹੀਂ ਮਤਲਬ। ਨਾ ਅਨਮੋਲ ਗਗਨ ਮਾਨ ਨੇ ਮਾਫੀ ਮੰਗੀ, ਨਾ ਨਰਿੰਦਰ ਕੌਰ ਭਰਾਜ ਨੇ ਮਾਫੀ ਮੰਗੀ, ਨਾ ਡਾਕਟਰ ਚਰਨਜੀਤ ਸਿੰਘ ਚੰਨੀ ਨੇ ਮਾਫੀ ਮੰਗੀ, ਨਾ ਮਨਵਿੰਦਰ ਗਿਆਸਪੁਰਾ। ਤੇ ਚਰਨਜੀਤ ਚੰਨੀ ਦੇ ਨੂੰ ਲੈ ਕੇ ਅੱਜ ਲੋਕਾਂ ਨੇ ਸੋਸ਼ਲ ਮੀਡੀਆ ਤੇ ਕੱਢ ਦਿੱਤਾ ਵੀ ਤੁਹਾਡੇ 40-45 MLA, ਕੋਈ ਪੰਜਵੀਂ ਪਾਸ, ਕੋਈ ਅੱਠਵੀਂ ਪਾਸ, ਕੋਈ 10ਵੀਂ ਪਾਸ, ਤੇ ਤੁਹਾਡੇ ਮੰਤਰੀ ਵੀ 12 ਪਾਸ ਨੇ। ਤੇ ਫਿਰ ਉਹ ਜਿਹੜੇ ਤੁਸੀਂ ਤੇ MS ਹੈ ਜੇ ਪਤਾ ਨੀ ਕਿਹੜੀ ਡਿਗਰੀ ਸੀ, ਤੇ ਤੁਸੀਂ ਫਿਰ ਉਹਨਾਂ ਕੋਲ ਜਾਂਦੇ ਕੀ ਲੈਣ ਹੋ ਜੀ? ਤੁਹਾਡੇ ਮੰਤਰੀ ਵੀ ਕਈ 12 ਪਾਸ ਨੇ। ਇਸ ਕਰਕੇ ਜਿਹੜੀ ਆਕੜ ਆ ਨਾ ਜੀ, ਹੰਕਾਰ, ਇਥੋਂ ਆਕੜ ਝਲਕਦੀ, ਹੰਕਾਰ ਝਲਕਦਾ ਹੈਗਾ। ਮੈਨੂੰ ਲੱਗਦਾ ਲੋਕੀ ਸਬਕ ਸਿਖਾ ਦੇਣਗੇ। ਜਿਹੜੇ ਚੰਗੇ MLA ਜਿਨ੍ਹਾਂ ਨੇ ਕੰਮ ਕੀਤਾ ਹੋਊਗਾ ਉਹ ਜਿੱਤ ਜਾਣਗੇ, ਜਿਹੜੇ ਵਿਵਾਦਾਂ ਵਿੱਚ ਲੋਕੀ ਉਹਨਾਂ ਦੀ ਫੱਟੀ ਪੋਚ ਦੇਣਗੇ।